ਸਤਾ ਦੇ ਗਿਲ ਦਿਲ ਦੀਆਂ ਗਹਿਰਾਈਆਂ ਤੋਂ ਵੈਲਕਮ ਜੀ ਆਇਆਂ ਨੂੰ ਅੱਜ ਤੁਹਾਨੂੰ ਇਸ ਕਰਕੇ ਇੱਥੇ ਬੁਲਾਇਆ ਹੈ ਕਿ ਇੱਕ অতি ਗੰਭੀਰ ਮਸਲਾ ਉਹ ਮਸਲਾ ਜਿਸ ਦੇ ਨਾਲ ਪੰਜਾਬ ਦਾ ਭਵਿੱਖ ਜੁੜਿਆ ਹੋਇਆ ਹੈ ਪੰਜਾਬੀਆਂ ਦਾ ਭਵਿੱਖ ਜੁੜਿਆ ਹੋਇਆ ਹੈ ਔਰ ਉਹ ਮੁੱਦਾ ਜੋ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਪੰਜਾਬ ਨੂੰ ਪ੍ਰਭਾਵਿਤ ਕਰਦਾ ਹੈ ਉਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਵਾਸਤੇ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਗਿਆ ਹੈ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਤੁਹਾਡੇ ਜ਼ਰੀਏ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਮੁੱਦਾ ਰੱਖਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਤੇ ਕੇਂਦਰ ਸਰਕਾਰ ਦੀ ਜੋ ਭਾਜਪਾ ਹੈ ਉਹ ਕਿਸ ਕਦਰ ਪੰਜਾਬ ਦੇ ਨਾਲ ਧੋਖਾ ਕਰ ਰਹੀ ਹੈ ਕਿਸ ਕਦਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈਗੀ ਹੈ ਔਰ ਕਿਸ ਤਰ੍ਹਾਂ ਭਾਜਪਾ ਦੀ ਜਿਹੜੀ ਕਟਿਆ ਰਾਜਨੀਤਿਕ ਸੋਚ ਹੈ ਔਰ ਘਟਿਆ ਮਾਨਸਿਕਤਾ ਹੈ ਉਸ ਦਾ ਪੰਜਾਬ ਦੇ ਉੱਤੇ ਕੀ ਅਸਰ ਪੈ ਰਿਹਾ ਹੈ ਇਸ ਮੁੱਦੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਆ ਅੱਜ ਤੁਸੀਂ ਸਾਰਿਆਂ ਨੇ ਪੰਜਾਬੀ ਦੀ ਇੱਕ ਵੱਡੀ ਅਖਬਾਰ ਦੇ ਵਿੱਚ ਪੜਿਆ ਕਿ ਪੰਜਾਬ ਦਾ ਪੁਨਰਗਠਨ 1966 ਜਿਸ ਦੀ ਧਾਰਾ 79 2A ਦੇ ਵਿੱਚ ਤਬਦੀਲੀ ਕਰਕੇ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ ਬੀਵੀਐਮਡੀ ਦਾ ਪੁਨਰਗਠਨ ਕਰਨਾ ਚਾਹੁੰਦੀ ਹੈ ਸਭ ਤੋਂ ਪਹਿਲੀ ਗੱਲ ਤਾਂ ਇਸ ਮੁੱਦੇ ਦੇ ਉੱਤੇ ਜਿੱਦਾਂ ਕਹਿੰਦੇ ਨਾਲੇ ਚਤੁਰ ਨਾਲੇ ਚੋਤਰਾਇਆ ਸਵੇਰੇ ਬਹੁਤ ਸਾਰੇ ਚੈਨਲਾਂ ਦੇ ਉੱਤੇ ਬਹਿਸ ਹੋਈ ਔਰ ਪੰਜਾਬ ਬੀਜੇਪੀ ਦੇ ਬੁਲਾਰੇ ਇਸ ਚਿੱਠੀ ਨੂੰ ਝੂਠਲਾ ਰਹੇ ਸੀ ਔਰ ਕਹਿ ਰਹੇ ਸੀ ਕਿ ਇਦਾਂ ਦੀ ਕੋਈ ਚਿੱਠੀ ਕੇਂਦਰ ਸਰਕਾਰ ਨੇ ਨਹੀਂ ਲਿਖੀ ਔਰ ਮੈਂ ਤੁਹਾਡੇ ਸਾਹਮਣੇ ਉਹ ਜਿਹੜੀ ਚਿੱਠੀ ਹੈ ਉਹ ਤੁਹਾਨੂੰ ਦਿਖਾਉਣਾ ਚਾਹਣਾ ਕਿ ਇਹ ਚਿੱਠੀ ਕੇਂਦਰ ਸਰਕਾਰ ਵੱਲੋਂ ਚਾਰੋਂ ਸੂਬੇ ਐ ਜੋ ਪੰਜਾਬ ਹਰਿਆਣਾ ਹਿਮਾਚਲ ਅਤੇ ਰਾਜਸਥਾਨ ਉਹਨਾਂ ਦੇ ਸਕੱਤਰਿਆਂ ਨੂੰ ਲਿਖੀ ਗਈ ਹੈ ਔਰ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ BBMP ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦੀ ਹੈ BBMP ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨਾ ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਕਰਨਾ ਕਿਉਂਕਿ ਇਹ ਪੰਜਾਬ ਦੇ ਨਾਲ ਇੱਕ ਹੋਰ ਧੱਕਾ ਹੋਏਗਾ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ BBMB ਹੈ ਉਹ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਬਣਿਆ ਹੈਗਾ 1966 ਚ ਜਦੋਂ ਇਹ ਬਣਿਆ ਸੀ ਔਰ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਸੀ ਉਸ ਵਕਤ ਜਦ ਕੀ ਉਸ ਐਕਟ ਦੇ ਤਹਿਤ ਇਹ ਬਣਿਆ ਸੀ ਔਰ ਹੁਣ ਜਿਹੜੇ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਸਰਕਾਰ ਜਾਂ ਕਹ ਲਈਏ ਪੰਜਾਬ ਲਗਾਤਾਰ ਇਸ ਦਾ ਵਿੱਤੀ ਬੋਝ ਚੱਲਦਾ ਆ ਰਿਹਾ ਹੈ ਜਿਹੜੇ BBMP ਦੇ ਖਰਚੇ ਨੇ 40% ਖਰਚੇ ਜਿਹੜੇ ਉਹ ਪੰਜਾਬ ਦੁਆਰਾ ਝੱਲੇ ਜਾਂਦੇ ਆ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਕਿਸ ਕਦਰ ਜਿਹੜੀ BJP BJP ਦੀ ਲੀਡਰਸ਼ਿਪ ਹੈ ਉਹ BBMP ਦੇ ਜ਼ਰੀਏ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੀ ਸੀ April ਮਹੀਨੇ ਦੀ ਗੱਲ ਹੈ ਕਿ BJP BBMP ਦੇ ਜ਼ਰੀਏ ਪੰਜਾਬ ਦਾ ਪਾਣੀ ਲੁੱਟ ਕੇ ਹਰਿਆਣਾ ਨੂੰ ਦੇਣਾ ਚਾਹੁੰਦੀ ਸੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇੱਕ ਸਖਤ ਸਟੈਂਡ ਲਿਆ ਜਿਸ ਕਾਰਨ ਉਹ ਇਸ ਪਾਣੀ ਨੂੰ ਲੁੱਟ ਨਹੀਂ ਸਕੇ ਹੁਣ ਪੰਜਾਬ ਦੇ ਇਸੇ ਹੱਕ ਨੂੰ ਕਮਜ਼ੋਰ ਕਰਨ ਵਾਸਤੇ ਬੀਬੀਐਮਬੀ ਦੇ ਵਿੱਚ ਸਫਾਈ ਮੈਂਬਰ ਜਿਹੜੀ ਹੈ ਹਿਮਾਚਲ ਤੋਂ ਤੇ ਰਾਜਸਥਾਨ ਨੂੰ ਦੇ ਕੇ ਪੰਜਾਬ ਦਾ ਜਿਹੜਾ ਪੱਖ ਹੈ ਉਹ ਕਮਜ਼ੋਰ ਕਰਨਾ ਚਾਹੁੰਦੇ ਹੈ ਔਰ ਇਹ ਨਵਾਂ ਜਿਹੜਾ ਢਾਂਗ ਹੈ ਜਿਹੜਾ ਉਹ ਉਠਾਇਆ ਜਲ ਕੇ ਬੀਜੇਪੀ ਨੇ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਜੋ ਚਿੱਠੀ ਲਿਖੀ ਗਈ ਹੈ ਸਰਕਾਰ ਨੂੰ ਰਾਈ ਮੰਗੀ ਗਈ ਹੈ ਇਸ ਦੇ ਵਿੱਚ ਅਸੀਂ ਠੋਕ ਕੇ ਜਨਨ ਕਿਸਦਾ ਵਿਰੋਧ ਕਰਾਂਗੇ ਔਰ ਇਸ ਨੀਤੀ ਦਾ ਅਸੀਂ ਵਿਰੋਧ ਕਰਦੇ ਆ ਨਿੰਦਿਆ ਕਰਦੇ ਆ ਔਰ ਹਰ ਹੱਕ ਹਾਲਾਤ ਦੇ ਵਿੱਚ ਜਿਹੜਾ ਬੀਬੀਐਮਬੀ ਦਾ ਜਿਹੜਾ ਆਪਣਾ ਪੰਜਾਬ ਦਾ ਹੱਕ ਹੈ ਉਸ ਨੂੰ ਸੁਰੱਖਿਤ ਰਖ ਰੱਖਣ ਵਾਸਤੇ ਮਾਨ ਸਾਹਿਬ ਦੀ ਸਰਕਾਰ ਪੂਰਾ ਜੋਰ ਲਾਏਗੀ ਔਰ ਐਸੇ ਕਰਕੇ ਅਸੀਂ ਪੰਜਾਬੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਬੀਜੇਪੀ ਦੀ ਸਰਕਾਰ ਆਪਣੀ ਘਟਿਆ ਰਾਜਨੀਤੀ ਕਰਕੇ ਕਿਸ ਤਰੀਕੇ ਨਾਲ ਪੰਜਾਬ ਨੂੰ ਜਿਹੜਾ ਹੈਗਾ ਉਹ ਨੁਕਸਾਨ ਪਹਚਾਰੀ ਹੈ ਇਹ ਚੀਜ਼ ਕੋਈ ਬੀਜਪੀ ਨੇ ਪਹਿਲੀ ਵਾਰੀ ਨਹੀਂ ਕੀਤੀ ਅਸੀਂ ਲਗਾਤਾਰ ਦੇਖ ਰਹੇ ਦੇਖ ਰਹੇ ਹਾਂ ਕਿ ਬੀਜਪੀ ਆਪਣਾ ਕਿੜ ਕੱਢਣ ਵਾਸਤੇ ਔਰ ਪੰਜਾਬ ਨੂੰ ਥੱਲੇ ਲਾਉਣ ਵਾਸਤੇ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਕਦੇ ਪੰਜਾਬ ਦਾ ਆਰਡੀਐਫ ਦਾ ਪੈਸਾ ਰੋਕਦੇ ਆ ਤਾਂ ਕਿ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਨਾ ਹੋ ਸਕੇ ਔਰ ਕਦੇ ਉਹ ਸਾਡਾ ਸਰਬ ਸਿੱਖਿਆ ਅਭਿਆਨ ਦਾ ਪੈਸਾ ਰੋਕ ਲੈਂਦੇ ਆ ਤਾਂ ਕਿ ਸਾਡੇ ਸਕੂਲਾਂ ਦੇ ਉੱਤੇ ਉਸ ਦਾ ਪ੍ਰਭਾਵ ਪਵੇ ਔਰ ਸਾਰਿਆਂ ਤੋਂ ਮਾੜਾ ਪੱਖੇ ਹੋਇਆ ਕਿ ਪਿਛਲੀ ਜਣੀ ਜਦੋਂ ਪੰਜਾਬ ਦੇ ਵਿੱਚ ਕਿੰਨੇ ਭਿਆਨਕ ਹੜ੍ਹ ਆਏ ਉਨ੍ਹਾਂ ਹੜ੍ਹਾਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ ਔਰ ਪ੍ਰਧਾਨ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਭਾਵੇਂ ਫਾਰਮੈਲਟੀ ਕੀਤੀ ਉਹਨਾਂ ਨੇ ਸਿਰਫ ਜਹਾਜ਼ ਦੇ ਉੱਤੇ ਢੇੜਾ ਲਗਾ ਕੇ ਚਲੇ ਗਏ 1600 ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣ ਦੀ ਘੋਸ਼ਣਾ ਕੀਤੀ ਜਿਹੜਾ ਕਿ ਬੜਾ ਮਾਮੂਲੀ ਹੈ ਪਰ ਮਾੜੀ ਗੱਲ ਤਾਂ ਇਹ ਹੈਗੀ ਹੈ ਹੱਦ ਤਾਂ ਇਹ ਹੈਗੀ ਹੈ ਕਿ ਉਹ ਜਿਹੜਾ 1600 ਕਰੋੜ ਰੁਪਏ ਕਹਿ ਕੀ ਵੀ ਗਏ ਸੀ ਉਹ ਚੋਂ ਵੀ ਫੁੱਟੀ ਕੌਡੀ ਅੱਜ ਤੱਕ ਜਿਹੜੀ ਪੰਜਾਬ ਸਰਕਾਰ ਨੂੰ ਨਹੀਂ ਮਿਲੀ ਵਰਕੇ ਉਲਟਾ ਪੰਜਾਬ ਦਾ અપਮਾਨ ਕਰਨ ਵਾਸਤੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਦੇ ਹੋਏ ਕੇਂਦਰ ਸਰਕਾਰ ਨੇ ਕਿਹਾ ਕਿ ਜਿਹੜੀ ਐਸ ਡੀ ਆਰ ਐਫ ਦੀ ਕਿਸ਼ਤ ਤੁਹਾਨੂੰ ਐਡਵਾਂਸ ਦਿੱਤੀ ਹੈ ਜਾਂ ਛੜਕਾ ਬਣਾਉਣ ਵਾਸਤੇ ਨੈਸ਼ਨਲ ਹਾਈਵੇ ਨੇ 170 ਕਰੋੜ ਰੁਪਏ ਦਿੱਤਾ ਉਹ ਵੀ 1600 ਕਰੋੜ ਦੇ ਪੈਕੇਜ ਦਾ ਹਿੱਸਾ ਹੈ ਇਸ ਤੋਂ ਅੱਗੇ ਜਾਈਏ ਅੱਜ ਵੀ ਸ਼ਿਵਰਾ ਚੋਹਾਨ ਜੀ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਐ ਉਹ ਲੁਧਿਆਣੇ ਆਏ ਆ ਦੂਜੀ ਵਾਰੀ ਆਏ ਆ ਸਾਡਾਂ ਤੋਂ ਬਾਅਦ ਪਹਿਲਾਂ ਵੀ ਆਏ ਸੀ ਉਹ ਠੀਕ ਹੈ ਨਾ ਦਰਜਨਾ ਮੰਤਰੀ ਜਿਹੜੇ ਐ ਉਹ ਕੇਂਦਰ ਦੇ ਪੰਜਾਬ ਦੇ ਵਿੱਚ ਆ ਚੁੱਕੇ ਐ ਮੈਂ ਆਪਣੀ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਹ ਸਵਾਲ ਚੁੱਕਿਆ ਸੀ ਕਿ ਦਰਜਨਾ ਮੰਤਰੀ ਤੇ ਇੱਥੇ ਆ ਗਏ ਪਰ ਪੰਜਾਬ ਨੂੰ ਦੇ ਕੇ ਕੀ ਗਏ ਉਲਟਾ ਪੰਜਾਬ ਦਾ ਨੁਕਸਾਨ ਹੁੰਦਾ ਆ ਪੰਜਾਬ ਦਾ ਪ੍ਰੋਟੋਕਾਲ ਦੇ ਉੱਤੇ ਪੈਸਾ ਖਰਚ ਹੁੰਦਾ ਆ ਔਰ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਸਹਾਇਤਾ ਕਰਨੀ ਹੈ ਉਹਨਾਂ ਦੇ ਕੰਮ ਕਰਨੀ ਹੈ ਉਹਨਾਂ ਦਾ ਸਭਾ ਵੀ ਬਰਬਾਦ ਹੁੰਦਾ ਹੈਗਾ ਤੇ ਲੇਕਿਨ ਇਹਨਾਂ ਦੇ ਸਿਰ ਦੇ ਉੱਤੇ ਕੋਈ ਜੂਨੀ ਸਰਕ ਵੀ ਹੈਗੀ ਹੈ ਔਰ ਫਿਰ ਕਹਿੰਦੇ ਕਿ ਬਿੱਟੂ ਸਾਹਿਬ ਜਿਹੜੇ ਕਿ ਪੰਜਾਬ ਦੇ ਕੇਂਦਰੀ ਮੰਤਰੀ ਨੇ ਸੈਂਟਰ ਦੇ ਵਿੱਚ ਉਹ ਕਹਿੰਦੇ ਕਿ ਪੰਜਾਬ ਨੂੰ ਪੈਕੇਜ ਇਸ ਕਰਕੇ ਨਹੀਂ ਮਿਲ ਰਿਹਾ ਕਿ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਮੰਗ ਪੱਤਰ ਬਣਾ ਕੇ ਉਹ ਕੇਂਦਰ ਨੂੰ ਨਹੀਂ ਭੇਜਿਆ ਔਰ ਜਦੋਂ ਉਹ ਪੰਜਾਬ ਦੇ ਵਿੱਚ ਉਹਨਾਂ ਦੇ ਮੰਤਰੀ ਆਉਂਦੇ ਆ ਕੇਂਦਰ ਦੇ ਮੰਤਰੀ ਪੰਜਾਬ ਦੇ ਮੰਤਰੀ ਉਹਨਾਂ ਨੂੰ ਜਾ ਕੇ ਦੱਸਦੇ ਨਹੀਂ ਹੈਗੇ ਕਿ ਨੁਕਸਾਨ ਕਿਸ ਚੀਜ਼ ਦਾ ਕਿੰਨਾ ਹੋਇਆ ਮੈਂ ਹੁਣ ਪੁੱਛਣਾ ਚਾਹਣਾ ਹਾਂ ਰਵਨੀਤ ਪਿੱਟੂ ਜੀ ਨੂੰ ਹੁਣ ਤੇ ਅਸੀਂ ਉਹ ਮੰਗ ਪੱਤਰ ਵੀ ਭੇਜ ਦਿੱਤਾ ਹੈਗਾ ਉਸ ਦੇ ਉੱਤੇ ਹਾਲੇ ਤੱਕ ਕੋਈ ਵਿਚਾਰ ਹੀ ਨਹੀਂ ਕੀਤਾ ਉਸ ਦਾ ਕੋਈ ਜਵਾਬ ਹੀ ਹਾਲੇ ਤੱਕ ਕੇਂਦਰ ਸਰਕਾਰ ਨੇ ਨਹੀਂ ਦਿੱਤਾ ਮਤਲਬ ਐਡੀ ਵੱਡੀ ਆਫਤ ਆਈ ਹੋਵੇ ਪੂਰਾ ਪੰਜਾਬ ਬਰਬਾਦ ਹੋ ਗਿਆ ਹੋਵੇ ਪੂਰਾ ਪੰਜਾਬ ਤਬਾਹ ਹੋ ਗਿਆ ਹੋਵੇ ਤੇ ਤੁਸੀਂ ਅੱਜ ਵੀ ਗੁੰਮਰਾਹਕੁੰਨ ਰਾਜਨੀਤੀ ਕਰਦੇ ਹੋ ਤੁਸੀਂ ਅੱਜ ਵੀ ਪੰਜਾਬ ਦੇ ਚਖਮਾ ਦੇ ਉੱਤੇ ਨਮਕ ਛਿੜਕ ਰਹੇ ਹੋਗੇ ਕਿਉਂ ਤੁਸੀਂ ਉਸ ਦੇ ਉੱਤੇ ਐਕਟ ਨਹੀਂ ਕਰਦੇ ਸੋ ਅੱਜ ਮੈਂ ਇਸ ਪ੍ਰੈਸ ਕਾਨਫਰੰਸ ਦੇ ਜਰੀਏ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਨੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਪੰਜਾਬ ਤੋਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਜਿਹੜੇ ਅਸ਼ਵਨੀ ਸ਼ਰਮਾ ਜੀ ਉਹਨਾਂ ਨੂੰ ਮੈਂ ਸਵਾਲ ਪੁੱਛਦਾ ਸਿੱਧਾ ਸਵਾਲ ਪੁੱਛਦਾ ਕਿ ਉਹ ਜਿਹੜਾ ਬੀਬੀਐਮਬੀ ਦੇ ਵਿੱਚ ਸਪਾਈ ਮੈਂਬਰਸ਼ਿਪ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ ਦਿੱਤੀ ਜਾ ਰਹੀ ਹੈਗੀ ਹੈ ਕੀ ਉਹ ਇਸ ਫੈਸਲੇ ਦੇ ਨਾਲ ਸਹਿਮਤ ਨੇ ਕੀ ਉਹ ਅੱਜ ਜਦੋਂ ਪੰਜਾਬ ਉਹਨਾਂ ਵੱਲ ਦੇਖ ਰਿਹਾ ਉਹ ਪੰਜਾਬ ਨਾਲ ਖੜੇ ਹੋਣਗੇ ਜਾਂ ਕੇਂਦਰ ਦੀ ਬੀਜੇਪੀ ਦੀ ਜਿਹੜੀ ਘਟਿਆ ਰਾਜਨੀਤੀ ਹੈ ਉਹਦੇ ਨਾਲ ਖੜੇ ਹੋਣਗੇ ਉਹ ਸਪਸ਼ਟ ਤੌਰ ਤੇ ਜਿਹੜਾ ਜਵਾਬ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਨੂੰ ਦੇ ਔਰ ਉਸ ਦੇ ਨਾਲ ਹੀ ਜਿੱਥੇ ਬੀਜੇਪੀ ਦੀ ਸੋਚ ਪੰਜਾਬ ਦੇ ਪ੍ਰਤੀ ਨਕਾਰਾਤਮਕ ਹੈਗਾ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਲੀ ਹੈ ਪੰਜਾਬ ਨੂੰ ਪ੍ਰਤਾੜਿਤ ਕਰਨ ਵਾਲੀ ਹੈ ਦੂਜੇ ਬੰਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਰਿਆਂ ਨੂੰ ਜਾਦਿਆ ਕਿ ਉਹਨਾਂ ਨੇ ਐਲਾਨ ਕੀਤਾ ਸੀ ਕਿ 45 ਦਿਨਾਂ ਦੇ ਅੰਦਰ ਅੰਦਰ ਸਰਵੇ ਕਰਵਾ ਲਿਆ ਜਾਏਗਾ ਔਰ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਮੁਆਵਜ਼ਾ ਪਹੁੰਚ ਜਾਏਗਾ ਔਰ ਮੈਨੂੰ ਬੜੀ ਖੁਸ਼ੀ ਹੈ ਮਾਨ ਸਾਹਿਬ ਨੇ ਕੱਲ ਇਸ ਦੀ ਸ਼ੁਰੂਆਤ ਕਰਤੀ ਹੈ 45 ਦਿਨਾਂ ਦੀ بجائے ਸਿਰਫ 30 ਦਿਨਾਂ ਦੇ ਵਿੱਚ ਜਿਹੜਾ ਹੈਗਾ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਮਾਨ ਸਾਹਿਬ ਨੇ ਪ੍ਰੋਮਿਸ ਲੋਕਾਂ ਨਾਲ ਕੀਤਾ ਵਿਆ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜੇ ਪ੍ਰਭਾਵਿਤ ਪਿੰਡ ਨੇ ਉਥੋਂ ਦੇ ਪ੍ਰਭਾਵਿਤ ਲੋਕਾਂ ਨੂੰ ਇਹ ਮੁਆਵਜ਼ਾ ਮਿਲ ਜੇਗਾ ਔਰ ਇੱਥੇ ਵੀ ਤੁਸੀਂ ਦੇਖੋ ਕਿ ਮਾਨ ਸਾਹਿਬ ਨੇ ਅੱਜ ਤੋਂ 2 ਮਹੀਨੇ ਪਹਿਲਾਂ ਕੇਂਦਰ ਸਰਕਾਰ ਨੂੰ ਇੱਕ ਚਿੱਠੀ ਲਿਖੀ ਸੀ ਕਿਉਂਕਿ ਜਿਹੜੇ ਲੋਕਾਂ ਨੂੰ ਮੁਆਵਜ਼ਾ ਦੇਣਾ ਹੈ ਉਹਦੇ ਨਿਯਮ ਜਿਹੜੇ ਹੈ ਐਸ ਡੀ ਆਰ ਐਫ ਦੇ ਵਿੱਚ ਉਹ ਕੇਂਦਰ ਤੈਅ ਕਰਦਾ ਹੈ ਉਸਦੇ ਨਿਯਮਾਂ ਨੂੰ ਬਦਲਣ ਦੀ ਜ਼ਰੂਰਤ ਹੈ ਫਾਰ ਇਗਜ਼ਾਮਪਲ ਇੱਕ ਏਕੜ ਦਾ ਮੁਆਵਜ਼ਾ ਸਿਰਫ 8600 ਕਰੋੜ ਰੁਪਈਆ ਹੈ ਸੌਰੀ 8600 ਰੁਪਈਆ ਹੈਗਾ ਕੀ ਅੱਜ 8600 ਰੁਪਈਏ ਦੇ ਨਾਲ ਇੱਕ ਏਕੜ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਉੱਪਰ ਭਾਈ ਹੋ ਸਕਦੀ ਹੈ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਪੰਜਾਬ ਸਰਕਾਰ 50000 ਰੁਪਈਆ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਦੇਣਾ ਚਾਹੁੰਦਾ ਔਰ ਤੁਸੀਂ ਇਸ ਦੇ ਵਿੱਚ ਜਿਹੜੀ ਸੋਧ ਕਰੋ ਪਰ ਇਸ 8600 ਦੇ ਵਿੱਚ ਕੇਂਦਰ ਦਾ ਹਿੱਸਾ ਸਿਰਫ ਜਿਹੜਾ ਕਿ 5100 ਰੁਪਈਏ ਦਾ ਔਰ ਬਾਕੀ 1700 ਰੁਪਿਆ ਪੰਜਾਬ ਸਰਕਾਰ ਦਾ ਆ ਹੁਣ ਪੰਜਾਬ ਸਰਕਾਰ 20000 ਰੁਪਿਆ ਪ੍ਰਤੀ ਏਕੜ ਦੇ ਰਹੀ ਹੈ ਇਹਦਾ ਮਤਲਬ ਇਹ ਹੈਗਾ ਕਿ ਕੇਂਦਰ ਸਰਕਾਰ ਜਿਹੜੇ ਪੰਜਾਬ ਬੀਜੇਪੀ ਦੇ ਲੀਡਰ ਮਦਰ ਮਾਛ ਦੇ ਹੰਝੂ ਬਹਾਉਂਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹਣਾ ਵਾਂ ਉਹ ਸਪਸ਼ਟ ਦੱਸਣ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਾ ਕਰਨ ਉਹ ਕਿ 20000 ਏਕੜ ਦੇ ਵਿੱਚ ਕੇਂਦਰ ਦਾ ਹਿੱਸਾ ਤੇ ਸਿਰਫ 5100 ਰੁਪਏ ਹੈਗਾ ਔਰ ਪੰਜਾਬ ਸਰਕਾਰ ਉਸ ਦੇ ਵਿੱਚ 14900 ਰੁਪਿਆ ਪ੍ਰਤੀ ਏਕੜ ਦਾ ਹਿੱਸਾ ਪਾ ਰਹੀ ਹੈ ਪਿਛਲੀਆਂ ਸਰਕਾਰਾਂ ਦੇ ਸਮੇਂ ਅਸੀਂ ਕਿਉਂ ਕਹਿ ਰਹੇ ਕਿ ਇਸ ਡੀਆਰਐਫ ਦੀ ਨੀਵੀਂ ਨੀਤੀ ਤਬਦੀਲੀ ਦੀ ਜ਼ਰੂਰਤ ਹੈ ਘਰ ਦੀ ਜਿਹੜੀ ਹੈ ਘਰ ਬਰਬਾਦ ਹੋ ਜਾਵੇ ਉਹ ਚ ਮੁਆਵਜ਼ਾ ਸਿਰਫ 6500 ਰੁਪਏ ਦਾ ਹੈ ਅੱਜ ਬੀਜੇਪੀ ਦੇ ਲੀਡਰ ਦੱਸ ਸਕਦੇ ਨੇ ਕਿ 6500 ਰੁਪਏ ਦੇ ਨਾਲ ਕਿੱਥੇ ਘਰ ਦੀ ਰਿਪੇਅਰ ਹੋ ਸਕਦੀ ਹੈ ਕਿੱਥੇ ਘਰ ਨਵਾਂ ਬਣ ਸਕਦਾ ਜਿਹੜਾ ਬਿਲਕੁਲ ਤਬਾਹ ਹੋ ਗਿਆ ਸੋ ਅਸੀਂ ਇਸ ਦਾ ਮੁਆਵਜ਼ਾ ਵੀ ਵਧਾਇਆ ਕੱਲ ਕੈਬਨਿਟ ਦੀ ਮੀਟਿੰਗ ਦੇ ਵਿੱਚ ਉਸ ਨੂੰ ਪਾਸ ਕੀਤਾ ਆ ਅਸੀਂ ਇਹ ਵੀ 1,20,000 ਰੁਪਿਆ ਪ੍ਰਤੀ ਮਕਾਨ ਦੇਣਾ ਚਾਹੁੰਦੇ ਆ ਜਿਹੜੇ ਮਕਾਨ ਬਰਬਾਦ ਹੋਏ ਆ ਕੇਂਦਰ ਸਰਕਾਰ ਨੂੰ ਇਸ ਪ੍ਰੈਸ ਕਾਨਫਰੰਸ ਦੇ ਮਾਰਫਤ ਅਸੀਂ ਦੁਬਾਰਾ ਬੇਨਤੀ ਕਰਦੇ ਆ ਕਿ ਜਿਹੜੇ ਨਿਜ਼ਮ ਹੁੰਦੇ ਨੇ ਲੋਕਾਂ ਦੀ ਭਲਾਈ ਵਾਸਤੇ ਬਣਾਏ ਜਾਂਦੇ ਨੇ ਜਿਹੜੇ ਨਿਜ਼ਮ ਹੁੰਦੇ ਨੇ ਜਿਹੜੀ ਲੋਕ ਹਿੱਤਾਂ ਦੀ ਸਰਕਾਰਾਂ ਹੁੰਦੀਆਂ ਨੇ ਉਹ ਲੋਕਾਂ ਦੇ ਹਿੱਤਾਂ ਦੇ ਮੁਤਾਬਕ ਚੱਲਦੀਆਂ ਨੇ ਐਡਮੈਂਸੀ ਦੇ ਨਾਲ ਨਹੀਂ ਚੱਲਦੀਆਂ ਸੋ ਆਪਣਾ ਅੜੀਲ ਰਵਈਆ ਛੱਡ ਕੇ ਤੁਸੀਂ ਇਸ ਐਸਡੀਆਰਐਫ ਦੇ ਜਿਹੜੇ ਨਿਜ਼ਮ ਨੇ ਉਹਨਾਂ ਦੇ ਵਿੱਚ ਤਬਦੀਲੀ ਕਰੋ ਤਾਂ ਕਿ ਪੰਜਾਬ ਔਰ ਪੰਜਾਬੀ ਜਿਹੜੇ ਹਮੇਸ਼ਾ ਕੇਂਦਰ ਕੇਂਦਰ ਦੇ ਨਾਲ ਖੜਦੇ ਰਹੇ ਹੈ ਔਰ ਮਾੜੇ ਵਕਤ ਦੇ ਵਿੱਚ ਹਮੇਸ਼ਾ ਇੱਕ ਢਾਕੇ ਦੇਸ਼ ਦਾ ਸਾਥ ਦਿੱਤਾ ਭਾਵੇਂ ਉਹ ਸਰਵਤ ਸਰਦਾਂ ਦੀ ਗੱਲ ਹੋਵੇ ਤੇ ਭਾਵੇਂ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ ਅੱਜ ਪੰਜਾਬ ਨੂੰ ਜ਼ਰੂਰਤ ਹੈਗੀ ਹੈ ਇਸ ਕਰਕੇ ਅੜੀਲ ਰਵਈਆ ਛੱਡ ਕੇ ਜੋ ਮਾਨ ਸਾਹਿਬ ਨੇ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ ਉਸ ਦੇ ਉੱਤੇ ਫੌਰੀ ਐਕਟ ਕਰਨ ਔਰਗਨਾਈਜ਼ਮਾਂ ਦੇ ਵਿੱਚ ਤਬਦੀਲ ਕਰਨ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਮਾਇਨੇ ਦੇ ਵਿੱਚ ਮੁਆਵਜ਼ਾ ਮਿਲ ਸਕੇ ਮੈਂ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਜਿੱਥੇ ਮਾਨ ਸਾਹਿਬ ਦੀ ਸਰਕਾਰ ਦੀ ਇੱਕ ਵਾਰ ਫਿਰ ਜਨਨ ਕੀ ਤਾਰੀਫ ਕਰਦਾ ਮੈਂ ਧੰਨਵਾਦ ਕਰਨਾ ਚਾਹਣਾ ਕਿ ਜੋ ਉਹਨਾਂ ਨੇ ਕਿਹਾ ਉਹ ਕਰਕੇ ਦਿਖਾਇਆ ਬਲਕਿ ਸਮੇ ਤੋਂ ਪਹਿਲਾਂ ਕਰਕੇ ਦਿਖਾਇਆ ਔਰ ਇੱਕ ਵਾਰੀ ਫਿਰ ਜਿਹੜਾ ਹੈਗਾ ਸੁਨੀਲ ਜਾਖੜ ਜੀ ਰਦਰਿਤ ਬਿੱਟੂ ਜੀ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਸਵਾਲ ਕਰਦਾ ਕਿ BBMB ਦੇ ਨਿਯਮਾਂ ਦੇ ਵਿੱਚ ਜਿਹੜੀ ਤਬਦੀਲੀ ਹੋ ਰਹੀ ਹੈ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ ਸਫਾਈ ਮੈਂਬਰਸ਼ਿਪ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਕੀ ਤੁਸੀਂ ਕੇਂਦਰ ਦੇ ਉਸ ਫੈਸਲੇ ਨਾਲ ਸਹਿਮਤ ਹੋ ਕੀ ਤੁਸੀਂ ਪੰਜਾਬ ਦੇ ਨਾਲ ਖੜੋਗੇ ਪੰਜਾਬ ਦੇ ਹੱਕਾਂ ਦੇ ਨਾਲ ਖੜੋਗੇ ਜਾਂ ਫਿਰ ਜਿਹੜੀ ਕਿ ਕੇਂਦਰ ਦੀ ਘੱਟਿਆ ਸੋਚ ਤੇ ਨਾਲ ਖੜੇ ਹੋਵੋਗੇ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ